ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਨਾਲ ਲੱਗਦੇ ਪਿੰਡ ਧਨੌਰੀ ਦੇ ਵਿੱਚ, ਕਿਉਂਕਿ ਜੇ ਗੱਲ ਕਰੀਏ ਤਾਂ ਬੀਡੀਪੀਓ ਆਫਿਸ ਦੇ ਵੱਲੋਂ ਜਿਹੜਾ ਹੈ ਨਰੇਗਾ ਨੂੰ ਕੰਮ ਦਿੱਤਾ ਜਾਂਦਾ ਹੈ ਔਰ ਕਿਤੇ ਨਾ ਕਿਤੇ ਜਿਹੜੇ ਸੈਕਟਰੀ ਨੇ ਉਹਨਾਂ ਦੀ ਵੀ ਜਿਹੜੀ ਹੈ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਮਿਲੀ ਭੁਗਤ ਸਾਫ਼ ਦਿਖਾਈ ਦੇ ਰਹੀ ਹੈ। ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਜਿਹੜਾ ਮਿਸਟਰੋਲ ਦਾ ਆਰਡਰ ਪਾਇਆ ਜਾਂਦਾ ਜਾਂ ਟੈਂਡਰ ਪਾਇਆ ਜਾਂਦਾ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਦਿਹਾੜੀਆਂ ਦਿੱਤੀਆਂ ਜਾਂਦੀਆਂ ਨੇ। ਦੇਖ ਸਕਦੇ ਹੋ ਕਿ ਜਿਹੜਾ ਸਵੇਰੇ ਉਹਨਾਂ ਦੀ ਇਸ ਰੋਡ ਦੇ ਉੱਤੇ ਹਾਜ਼ਰੀ ਲਗਵਾਈ ਜਾਂਦੀ ਹੈ ਤੇ ਦੋ ਵਜੇ ਜਿਹੜਾ ਉਰੇ ਆ ਕੇ ਉਹਨਾਂ ਦੀ ਜਿਹੜੀ ਰਿਟਰਨ ਦੀ ਵਾਪਸੀ ਦੀ ਹਾਜ਼ਰੀ ਪਾਈ ਜਾਂਦੀ ਹੈ, ਪਰ ਕੰਮ ਜਿਹੜਾ ਕਿਤੇ ਵੀ ਜਿਹੜਾ ਨਹੀਂ ਦਿਖਾਈ ਦੇ ਰਿਹਾ। ਜਿਹੜੇ ਕੰਮ ਕਰਨ ਵਾਲੇ ਵਿਅਕਤੀ ਨੇ ਉਹ ਆਪਣੇ ਘਰਾਂ ਦੇ ਵਿੱਚ ਬੈਠਦੇ ਨੇ। ਸਾਫ਼ ਦਿਖਾਈ ਦਿੰਦਾ ਹੈ ਕਿ ਜਿਹੜੇ ਸੈਕਟਰੀ ਨੇ ਜਾਂ ਬੀਡੀਪੀਓ ਆਫਿਸ ਦੇ ਵਿਅਕਤੀ ਨੇ ਉਹਨਾਂ ਵੱਲੋਂ ਲਗਾਤਾਰ ਜਿਹੜੀਆਂ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ, ਕਿਉਂਕਿ ਜੇ ਗੱਲ ਕਰੀਏ ਤਾਂ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਲਗਾਤਾਰ ਜਿਹੜਾ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਦੀ ਤੁਹਾਨੂੰ ਕੋਈ ਕੰਪਲੇਨ ਹੈ ਉਹ ਸਾਨੂੰ ਜ਼ਰੂਰ ਦੱਸੀ ਜਾਵੇ, ਪਰ ਕਿਤੇ ਨਾ ਕਿਤੇ ਜਿਹੜੀਆਂ ਭ੍ਰਸ਼ਟਾਚਾਰ ਦੀਆਂ ਜਿਹੜੀਆਂ ਲਹਿਰਾਂ ਨੇ ਸ਼ਰੇਆਮ ਦਿਖਦੀਆਂ ਨਜ਼ਰ ਆ ਰਹੀਆਂ। ਸੋ ਪਿੰਡ ਦੇ ਲੋਕ ਵੀ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਨਛੱਤਰ ਸਿੰਘ ਹੈ ਜੀ ਮੇਰਾ ਨਾਮ।
ਨਛੱਤਰ ਸਿੰਘ ਹੈ।
ਹਾਂਜੀ।
ਨਛੱਤਰ ਜੀ, ਕਿੰਨੇ ਟਾਈਮ ਤੋਂ ਜਿਹੜਾ ਮਿਸਟਰੋਲ ਦਾ ਆਰਡਰ ਪਾਇਆ ਜਾ ਰਿਹਾ ਔਰ ਕਿੰਨੇ ਕੁ ਬੰਦੇ ਕੰਮ ਕਰ ਰਹੇ ਨੇ?
ਵੀਰ ਜੀ, ਇੱਥੇ ਮਸਟਰੋਲ ਤਾਂ ਇਸ ਤਰ੍ਹਾਂ ਜੀ ਵੀ ਹਰੇਕ ਮਸਟਰੋਲ 'ਚ ਘਪਲਾ ਹੋ ਰਿਹਾ ਇੱਥੇ ਜੀ।
ਅੱਛਾ।
ਹਾਂ ਜੀ, ਮਸਟਰੋਲ ਕਿਤੋਂ ਦਾ ਹੁੰਦਾ, ਕੰਮ ਕਿਤੇ ਕਰਵਾਉਂਦੇ ਨੇ ਜਾ ਕੇ।
ਹੂੰ
ਹੁਣ ਮਸਟਰੋਲ ਦੋ ਇੱਥੋਂ ਨਦੀ ਦੇ ਚੱਲ ਰਹੇ ਨੇ ਤੇ ਕੰਮ ਕੁਛ ਤਾਂ ਘਰੇ ਬੈਠੇ ਨੇ ਜਾ ਕੇ ਤੇ ਕੁਛ ਆਪਣਾ ਆ।
ਠੀਕ ਹੈ, ਹੂੰ
ਹੁਣ ਜੇ ਮੈਂ ਅੱਜ ਥੋੜ੍ਹਾ ਜਿਹਾ ਰੌਲਾ ਪਾਇਆ ਸੀ ਤੇ ਤਾਂ ਉਹ ਆ ਕੇ ਕੰਮ ਤੇ ਲੱਗੇ ਨੇ, ਨਹੀਂ ਤੇ ਜਾ ਕੇ ਦੇਖ ਲਓ ਵੀ ਸਕੂਲ ਦੇ ਵਿੱਚ ਜਾ ਕੇ ਅੱਵਲ ਤਾਂ ਬੈਠੇ ਹੋਣਗੇ ਜਾਂ ਕੰਮ ਲੱਗੇ ਹੋਣਗੇ ਮਾੜਾ ਮੋਟਾ, ਪਰ ਮਸਟਰੋਲ ਨਦੀ ਦਾ ਜੀ, ਇੱਥੋਂ ਦਾ ਨਦੀ ਦੇ ਕੰਢੇ ਦਾ।
ਹੂੰ
ਹਾਂਜੀ।
ਸੋ ਦੇਖ ਸਕਦੇ ਹੋ ਪਿੰਡ ਦੇ ਵਿਅਕਤੀ ਨਛੱਤਰ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਘਪਲਾ ਹੈ ਇੰਨੇ ਕੁ ਵੱਡੇ ਪੱਧਰ ਤੇ ਚੱਲ ਰਿਹਾ ਹੈ, ਕਿਤੇ ਨਾ ਕਿਤੇ ਜਿਹੜੀਆਂ ਧਾਂਦਲੀਆਂ ਨੇ ਸ਼ਰੇਆਮ ਦਿਖਾਈ ਦੇ ਰਹੀਆਂ ਨੇ, ਕਿਉਂਕਿ ਜੇ ਗੱਲ ਕਰੀਏ ਤਾਂ ਉਰੇ ਜਿਹੜਾ ਮਸਟਰੋਲ ਪਾਇਆ ਜਾਂਦਾ ਹੈ ਤੇ ਕੰਮ ਜਿਹੜਾ ਕਿਤੇ ਵੀ ਨਹੀਂ ਕੀਤਾ ਜਾ ਰਿਹਾ। ਕਿਹਾ ਜਾਂਦਾ ਕਿ ਜਿਹੜੇ ਵਿਅਕਤੀਆਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਜਾਂ ਜਿਹੜੇ ਮਹਿਲਾਵਾਂ ਵੱਲੋਂ ਵੀ ਕੰਮ ਕੀਤਾ ਜਾ ਰਿਹਾ, ਉਹ ਜਿਹੜੇ ਆਪਣੇ ਘਰਾਂ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਡੰਗ ਟਪਾ ਕੇ ਘਰਾਂ ਨੂੰ ਚਲੇ ਜਾਂਦੇ ਨੇ। ਸਰਕਾਰ ਦੇ ਖਜ਼ਾਨੇ ਨੂੰ ਜਿਹੜਾ ਸਿੱਧਾ ਹੈ ਹੁਣ ਚੂਨਾ ਲਗਾਇਆ ਜਾ ਰਿਹਾ। ਤਾਂ ਜਿਹੜੀ ਤਸਵੀਰਾਂ ਨੇ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਪਿੰਡ ਦੇ ਵਿੱਚ ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ। ਇੱਕ ਵਾਰ ਦੂਜੇ ਪਾਸੇ ਵੀ ਦਿਖਾ ਦਿੱਤਾ ਜਾਵੇ ਕਿ ਕੋਈ ਵੀ ਵਿਅਕਤੀ ਜਿਹੜਾ ਇਸ ਜਗ੍ਹਾ ਤੇ ਕੰਮ ਨਹੀਂ ਕਰ ਰਿਹਾ। ਨਰੇਗਾ ਦਾ ਜਿਹੜਾ ਕੰਮ ਹੈ ਲਗਾਤਾਰ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਕਿ ਤਾਂ ਕਿ ਜਦੋਂ ਹੁਣ ਕੋਈ ਹੜ੍ਹ ਵਗੈਰਾ ਆਣ ਤਾਂ ਇਹ ਚੀਜ਼ ਸਾਫ਼ ਰਵੇ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਪਾਣੀ ਨਾ ਜਾ ਸਕੇ। ਸੋ ਆਲੇ ਦੁਆਲੇ ਦੀਆਂ ਤਸਵੀਰਾਂ ਨੇ ਵੀ ਕੋਈ ਵੀ ਵਿਅਕਤੀ ਜਿਹੜਾ ਕੰਮ ਨਹੀਂ ਕਰ ਰਿਹਾ ਔਰ ਇਸ ਜਿਹੜੀ ਨਦੀ ਦੇ ਹਾਲਾਤ ਦੇਖ ਸਕਦੇ ਹੋ ਕਿ ਕਿੰਨੀ ਕਿੰਨੀ ਜਿਹੜੀਆਂ ਜੜੀ ਬੂਟੀਆਂ ਘਾਹ ਨੇ ਉਹ ਕਿੰਨੇ ਕੁ ਫਸ ਚੁੱਕੇ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਧਨੌਰੀ ਪਿੰਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਕਿ ਜਿੱਡੀ ਕਰਪਸ਼ਨ ਹੈ ਉਹ ਹਲੇ ਵੀ ਉਸ ਤਰ੍ਹਾਂ ਹੀ ਚੱਲ ਰਹੀ ਹੈ। ਬੇਸ਼ੱਕ ਸਰਕਾਰਾਂ ਬਦਲੀਆਂ ਨੇ, ਸਰਕਾਰਾਂ ਦੇ ਨਾਲ ਜਿਹੜਾ ਹਾਲੇ ਤੱਕ ਰਵੱਈਆ ਜਿਹੜਾ ਕੋਈ ਵੀ ਬਦਲਦਾ ਨਜ਼ਰ ਨਹੀਂ ਆ ਰਿਹਾ। ਲਗਾਤਾਰ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਇੱਕ ਤਾਂ ਪੰਜਾਬ ਦੇ ਵਿੱਚ ਜਿਹੜੀ ਅਫਸਰਗਿਰੀ ਹੈ ਔਰ ਰਿਸ਼ਵਤਖੋਰੀ ਹੈ ਉਹ ਨਹੀਂ ਚੱਲਣੀ, ਪਰ ਸਮਾਣਾ ਦੇ ਨਾਲ ਲੱਗਦੇ ਪਿੰਡ ਧਨੌਰੀ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਰਿਸ਼ਵਤਖੋਰੀ ਹੈ ਸ਼ਰੇਆਮ ਚੱਲਦੀ ਨਜ਼ਰ ਆ ਰਹੀ ਹੈ। ਸੋ ਇਹੋ ਤਸਵੀਰਾਂ ਨੇ ਜਿਹੜੇ ਪਿੰਡ ਦੇ ਵਿੱਚ ਪੁਲੀ ਦਾ ਜਿਹੜਾ ਕੰਮ ਕਰਨ ਦੇ ਲਈ ਨਰੇਗਾ ਨੂੰ ਕੰਮ ਦਿੱਤਾ ਗਿਆ, ਪਰ ਇਹ ਸਕੂਲ ਦੇ ਵਿੱਚ ਜਿਹੜਾ ਆਪਣਾ ਟਾਈਮ ਪਾਸ ਕਰਦੇ ਸਾਫ਼ ਨਜ਼ਰ ਆਏ।
ਅੰਕਿਤ ਹੈ ਜੀ ਮੈਂ।
ਅੰਕਿਤ ਹੈ, ਓਕੇ। ਅੰਕਿਤ ਜੀ, ਗੱਲ ਦੱਸੋ ਵੀ ਜਿਹੜਾ ਧਨੌਰੀ ਪਿੰਡ ਦੇ ਵਿੱਚ ਮਨਰੇਗਾ ਜਿਹੜੀ ਕੰਮ ਕਰ ਰਹੀ ਹੈ, ਉਹ ਨਹਿਰ ਦੇ ਉੱਤੇ ਜਿਹੜਾ ਉਹਨਾਂ ਦਾ ਮੈਸਟਰੋਲ ਪੈ ਰਿਹਾ ਤੇ ਜਿਹੜਾ ਸਕੂਲ ਦੇ ਵਿੱਚ ਹੁਣ ਕੰਮ ਹੋ ਰਿਹਾ ਸਰਕਾਰੀ ਸਕੂਲ ਦੇ ਵਿੱਚ, ਤੇ ਮਤਲਬ ਕਿ ਤੁਸੀਂ ਇਹਨਾਂ ਨੂੰ ਕਦੋਂ ਕਿਹਾ ਸੀ ਔਰ ਕਿਸ ਟਾਈਮ?
ਹਾਂਜੀ। ਅੱਛਾ ਜੀ। ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਜੀ ਮੈਨੂੰ ਮਸਟਰੋਲ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਮਸਟਰੋਲ ਕੀ ਹੁੰਦਾ।
ਠੀਕ ਹੈ।
ਹਾਂ ਵੀ ਸਕੂਲ ਦੇ ਵਿੱਚ ਕੋਈ ਵੀ ਕੰਮ ਹੁੰਦਾ, ਮੈਂ ਸਰਪੰਚ ਨੂੰ ਵੀ ਕੋਲ ਕਰਦਾ ਅਤੇ ਸਫਾਈ ਸਫੂਈ ਬਾਰੇ ਕੋਲ ਹੁੰਦੀ ਹੈ ਤਾਂ ਨਰੇਗਾ ਵਾਲਿਆਂ ਨੂੰ ਵੀ ਕਹਿੰਦਾ ਵੀ ਕਦੋਂ ਲੱਗਣੀ ਹੈ, ਪੁੱਛਦੇ ਰਹਿੰਦੇ ਹਾਂ।
ਹੂੰ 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 ਹੂੰ
ਉਹਦਾ ਹੱਕ ਬਣਦਾ। ਹੁਣ ਸਕੂਲ ਦੇ ਵਿੱਚ ਸੱਪ ਸੱਪ ਨਿਕਲਦੇ ਹੈ, ਕਦੇ ਗੋ ਆ ਜਾਂਦੀ ਹੈ ਜਾਂ ਹੋਰ ਵੀ ਤੁਸੀਂ ਕਾ ਦੇਖ ਲਓ, ਮਤਲਬ ਮੀਂਹ ਪੈਂਦਾ ਜਦੋਂ ਤਾਂ ਮਤਲਬ ਫਿਰ ਸਫਾਈ ਦਾ ਜ਼ਰੂਰਤ ਹੁੰਦੀ ਹੈ।
ਹੂੰ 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 ਤੁਸੀਂ ਇਹ ਜਿਹੜੀ ਕਾਲ ਹੈ ਕਿੰਨਾ ਕੁ ਟਾਈਮ ਪਹਿਲਾਂ ਕਰੀ ਸੀ ਔਰ ਇਹ ਜਿਹੜੀ ਮਨਰੇਗਾ ਜਿਹੜੀ ਅੱਜ ਲੱਗੀ ਹੈ ਇਹ?
ਮੈਂ ਮੈਂ ਕਹਿੰਦਾ ਰਹਿੰਦਾ ਜੀ, ਸਰਪੰਚ ਨੂੰ ਵੀ ਕੋਲ ਹੋ ਕਰਦਾ ਰਹਿੰਦਾ, ਮੈਡਮ ਨੂੰ ਵੀ ਕਿਹਾ ਵੀ ਪੁੱਛਦੇ ਰਹਿੰਦਾ ਨਰੇਗਾ ਕਦੋਂ ਲੱਗੂਗੀ।
ਹੂੰ ਹੂੰ
ਅਤੇ ਮੈਂ ਕਿਹਾ ਸੀਗਾ ਵੀ ਨਰੇਗਾ ਡਿਮਾਂਡ ਵੀ ਰੱਖੀ ਸੀ, ਮਤਲਬ ਵੀ ਨਰੇਗਾ ਕਦੋਂ ਲਾਓਗੇ ਜਾਂ ਵੀ ਲਾਓ, ਕੰਮ ਕਰਵਾਓ।
ਡਿਮਾਂਡ ਕਿਹਦੇ ਕੋਲ ਰੱਖੀ ਸੀ ਤੁਸੀਂ ਸਾਰੀ?
ਮੈਂ ਸਰਪੰਚ ਨੂੰ ਵੀ ਕਿਹਾ, ਮੈਡਮ ਨੂੰ ਵੀ ਕਿਹਾ।
ਠੀਕ ਹੈ।
ਹਾਂਜੀ।
ਇੰਚਾਰਜ ਨੇ ਅੰਕਿਤ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਮੈਂ ਨਰੇਗਾ ਦੀ ਮੰਗ ਕਰਦਾ ਸੀ, ਪਰ ਨਰੇਗਾ ਦੇ ਜਿਹੜੇ ਸਰਪੰਚ ਨੂੰ ਵੀ ਕਿਹਾ ਜਾਂਦਾ ਸੀ, ਪਰ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਮੈਸਟਰੋਲ ਉੱਥੇ ਦਾ ਪਾਇਆ ਜਾਂਦਾ ਤੇ ਨਰੇਗਾ ਦੇ ਜਿਹੜੇ ਵਰਕਰ ਨੇ ਕੰਮ ਪੂਰੇ ਸਕੂਲ ਦੇ ਵਿੱਚ ਕਰਦੇ ਨੇ। ਇਹ ਜਿਹੜਾ ਹੁਣ ਚਿੰਤਾ ਦਾ ਵਿਸ਼ਾ ਹੈ। ਇਸ ਸੰਬੰਧ ਦੇ ਵਿੱਚ ਸਮਾਣਾ ਬਲਾਕ ਦੇ ਏਪੀਓ ਮੈਡਮ ਅਸ਼ਵਿੰਦਰ ਦੀਪ ਸ਼ਰਮਾ ਵੱਲੋਂ ਕਿਹਾ ਗਿਆ ਕਿ ਮੈਨੂੰ ਇਸ ਮਸਲੇ ਬਾਰੇ ਨਹੀਂ ਪਤਾ ਸੀ, ਫਿਲਹਾਲ ਹੁਣ ਜਿਹੜਾ ਮਸਲਾ ਮੇਰੇ ਧਿਆਨ ਦੇ ਵਿੱਚ ਆ ਦਿੱਤਾ ਆ ਗਿਆ ਹੈ ਔਰ ਉਸ ਮੇਡ ਨੂੰ ਜਿਹੜਾ ਹੁਣ ਜਲਦ ਤੋਂ ਜਲਦ ਜਿਹੜਾ ਟਰਾਂਸਫਰ ਕਰ ਦਿੱਤਾ ਜਾਣਾ ਤਾਂ ਕਿ ਜਿਹੜੇ ਸਰਕਾਰ ਦੇ ਖਜ਼ਾਨੇ ਦਾ ਜਿਹੜਾ ਪੈਸਾ ਹੈ ਉਹ ਨਾ ਖਰਾਬ ਹੋ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ।